ਹਾਂਜੀ ਦੀਦੀ, ਆਵਾਜ਼ ਮਾਰੀ ਸੀ।
ਕਾਹਦਾ ਰੌਲਾ ਪਿਆ ਵਾ ਸਵੇਰੇ ਸਵੇਰੇ ਹੀ? ਪੈਸੇ ਪੈਸੇ ਲਾਈ ਪਈ ਆ।
ਨਹੀਂ, ਉਹ ਪੈਸੇ ਮੈਨੂੰ, ਮੈਂ ਨਾ ਇਹਨਾਂ ਨੂੰ ਕਹਿਣ ਨਹੀਂ ਸਾਂ।
ਕਾਹਦੇ ਪੈਸੇ? ਕੀ ਕਰਨੇ ਤੂੰ ਪੈਸੇ? ਇਸੇ ਕਰਕੇ ਦੁਕਾਨ ਤੇ ਗਈ ਸੀ ਉਦੋਂ ਪੈਸਿਆਂ ਦੀ ਗੱਲ ਕਰਨ ਵਾਸਤੇ?
ਨਹੀਂ ਨਹੀਂ ਮੰਮਾ, ਮੈਂ ਪੈਸੇ ਥੋੜੀ ਲੈਣ ਗਈ ਹਾਂ ਦੁਕਾਨ ਤੇ।
ਹਾਂ, ਨਹੀਂ, ਗੱਲ ਸੁਣ, ਜੇ ਤੈਨੂੰ ਪੈਸੇ ਚਾਹੀਦੇ ਆ ਤੂੰ ਮੇਰੇ ਕੋਲ ਲੈ ਲਾ। ਕੋਈ ਸੂਟ ਸਾਟ ਲਿਆਉਣਾ, ਕੁਛ ਲਿਆਉਣਾ ਤੇ ਦੱਸ ਦੇ।
ਨਹੀਂ ਮੰਮਾ, ਮੈਂ ਸੂਟ ਥੋੜੀ ਲਿਆਉਣਾ ਵਾ। ਉਹ ਤੇ
ਨਾਲੇ ਕੱਲ ਤੇਰੀ ਭਾਬੀ ਤੈਨੂੰ ਦੇ ਕੇ ਤੇ ਗਈ 100 ਰੁਪਇਆ। ਤੇ ਨਾਲੇ ਗੱਲ ਸੁਣ, ਆ ਵੀ ਫੜ ਲੈ ਤੂੰ 100 ਰੁਪਇਆ। ਲੈ, ਆ ਵੀ ਫੜ ਲੈ।
ਇਹ ਕਾਹਦਾ?
ਆ ਵੀ ਰੱਖ ਲੈ ਤੂੰ, ਜਿਹੜੇ ਮਨਮੀਤ ਨੂੰ ਦੇ ਕੇ ਗਏ ਸੀ ਨਾ 100 ਰੁਪਇਆ, ਉਹ ਵੀ ਤੂੰ ਰੱਖ ਲੈ।
ਨਹੀਂ ਮੰਮਾ, ਇਹ ਤੇ ਦੀਦੀ ਨੂੰ ਦੇ ਕੇ ਗਏ। ਦੀਦੀ, ਇਹ ਤੇ ਤੁਹਾਡੇ ਆ, ਮੈਂ ਕੀ ਕਰਨੇ ਆ?
ਕੋਈ ਗੱਲ ਨਹੀਂ, ਜੇ ਤੈਨੂੰ ਹੋਰ ਚਾਹੀਦੇ ਨਾ ਤੂੰ ਹੋਰ ਲੈ ਲਾ ਮੇਰੇ ਕੋਲੋਂ, ਹੋਰ ਲੈ ਲਾ। ਦੱਸ ਤੈਨੂੰ ਕੀ ਚਾਹੀਦਾ ਵਾ?
ਮੈਂ ਨਾਲੇ ਸੋਚਿਆ ਰਕਮ ਜ਼ਿਆਦੀ ਮੈਂ ਕਿੱਥੇ ਸਾਂਭਦੀ ਫਿਰਾਂਗੀ।
ਚਲੋ ਦੀਦੀ, ਜਿੰਨੇ ਜੋਗੇ ਹੈਗੇ ਸੀ ਤੁਹਾਨੂੰ ਦੇ ਗਏ ਆ। ਉਹਨਾਂ ਨੇ ਤੇ ਕੁਛ ਲਿਆਂਦਾ ਨਹੀਂ, ਇਸ ਕਰਕੇ ਤੁਹਾਨੂੰ ਫੜਾ ਗਏ। ਪਰ ਮੰਮਾ, ਮੈਂ ਤੇ ਕੋਈ ਇਹੋ ਜਿਹੇ ਪੈਸੇ ਮੰਗਣ ਹੀ ਨਹੀਂ ਦਈ ਹੈਗੀ। ਪੈਸੇ ਪਤਾ ਕੀ, ਦਰਅਸਲ ਨਾ ਉਹ ਭਾਬੀ ਕੱਲ ਕਹਿੰਦੀ ਸੀ ਨਾ ਵੀ ਵੀਰੇ ਦਾ ਬਾਹਰ ਦਾ ਬਣਨ ਦਿਆ ਪ੍ਰੋਗਰਾਮ, ਤੇ ਉਹਨਾਂ ਨੇ ਥੋੜੀ ਜਿਹੀ ਮਦਦ ਮੰਗੀ ਸੀ। ਕਹਿੰਦੇ ਸੀ ਵੀ ਥੋੜੀ ਜਿਹੀ ਮਦਦ ਕਰ ਦਿਓ, ਵੀ ਪੈਸਿਆਂ ਦਾ ਤੇ ਉਂਝ ਅਰੇਂਜਮੈਂਟ ਕਰਨ ਦੇ ਆ, ਪਰ ਬਾਹਰੋਂ ਫੜਨੇ ਪੈਣੇ ਆ। ਕਹਿੰਦੇ ਜੇ ਤੁਸੀਂ ਥੋੜਾ ਬਹੁਤਾ ਕਰ ਸਕਦੇ ਹੋ ਤੇ ਕਰ ਦਿਓ।
ਕਿਹੜੇ ਪੈਸੇ ਸੀਮਾ? ਕਿਹੜੇ ਪੈਸਿਆਂ ਦੀ ਗੱਲ ਸੁਣਦੇ ਪਈ?
ਭੂਆ ਜੀ, ਉਹ ਭਾਬੀ ਹੁਣੀ ਕਹਿੰਦੇ ਸੀ ਨਾ ਵੀ ਵੀਰਾ ਬਾਹਰ ਚੱਲਾ ਵਾ, ਤੇ ਉਹ ਕੱਲ ਮੈਨੂੰ ਕਹਿ ਕੇ ਗਏ ਸੀ ਵੀ ਪੈਸਿਆਂ ਦੀ ਲੋੜ ਆ, ਤੇ ਜੇ ਲੋੜ ਪਈ ਤੇ ਤੁਸੀਂ ਮਦਦ ਕਰ ਦੋਗੇ ਥੋੜੀ ਜਿਹੀ। ਤੇ ਮੈਂ ਉਹ ਇਹਨਾਂ ਨੂੰ ਕਹਿਣੀ ਤੇ ਮੰਮਾ ਮੈਨੂੰ ਪੁੱਛਣ ਦੇ, ਮੈਂ ਦੱਸਦੀ ਪਈ ਸਾਂ।
ਪਰ ਸੀਮਾ, ਇਹਦੇ ਵਿੱਚ ਤੇਰੀ ਭਾਬੀ ਦੀ ਗਲਤੀ ਆ ਨਾ। ਜੇ ਪੈਸਿਆਂ ਦੀ ਲੋੜ ਸੀ ਜੋ ਵੀ, ਭਾਬੀ ਨਾਲ ਗੱਲ ਕਰਦੀ ਜਾਂ Lucky ਨਾਲ ਗੱਲ ਕਰਦੀ। ਪੈਸੇ ਉਹਨਾਂ ਨੇ ਦੇਣੇ ਆ ਨਾ, ਹੈਲਪ ਉਹਨਾਂ ਨੇ ਕਰਨੀ ਹੈ ਨਾ, ਤੂੰ ਥੋੜੀ ਕਰਨੀ ਹੈ, ਤੂੰ ਥੋੜਾ ਕਮਾਈ ਕਰਦੀ ਹੈ।
ਨਾਲੇ ਗੁਰਦੀਪ ਵੇ, ਮੇਰੀ ਗੱਲ ਸੁਣ, ਜੇ ਉਹ ਮੇਰੇ ਸਾਹਮਣੇ ਗੱਲ ਕਰਦੇ ਤੇ ਮੈਂ ਆਪੇ Lucky ਨਾਲ ਗੱਲ ਕਰਦੀ ਹੈ। ਕੁਛ ਨਾ ਕੁਛ ਤੇ ਉਹ ਕਰਦਾ ਹੀ ਨਾ, ਐਡਾ ਥੋੜਾ ਕੋਈ ਇੱਕ ਦੂਜੇ ਦੇ ਕੰਮ ਭੈਣ ਭਰਾ ਹੀ ਆਉਂਦੇ ਆ, ਉਹ ਕੁਛ ਨਾ ਕੁਛ ਕਰਦਾ। ਤੇ ਹੁਣ ਵੇ ਇਹਦੇ ਨਾਲ ਕੱਲੀ ਨਾਲ ਗੱਲ ਕੀਤੀ, ਇਹਨੇ ਕੱਲੀ ਨੇ ਕਿੱਥੋਂ ਦੇ ਦੇਣੇ?
ਉਹੀ ਤੇ ਮੈਂ ਕਹਿਣ ਡਈ ਵੀ ਤੂੰ ਕਿਹੜਾ ਕਮਾਈ ਕਰਦੀ, ਉਹ ਉਹਨੂੰ ਸੋਚਣਾ ਚਾਹੀਦਾ ਸੀ ਨਾ ਵੀ ਮੈਂ ਗੱਲ ਕਰਨੀ ਤੇ ਚੱਲ ਮੈਂ ਅੰਦਰ ਕਰਦੀ ਆ ਮਾਸੀ ਨਾਲ ਗੱਲ।
ਨਹੀਂ ਭੂਆ ਜੀ, ਗੱਲ ਤੇ ਭਾਵੇਂ ਕਰ ਹੀ ਦਿੰਦੀ, ਉਹ ਨਾ ਮੰਮਾ ਤੋਂ ਥੋੜਾ ਝੱਕ ਗਏ ਸੀ। ਕਹਿੰਦੇ ਪਹਿਲਾਂ ਮੈਂ ਤੁਹਾਡੇ ਨਾਲ ਤਾਂ ਹੀ ਗੱਲ ਕੀਤੀ ਆ ਵੀ ਤੁਸੀਂ ਪੁੱਛ ਲਓ ਤੇ ਜੇ ਹੋਏਗਾ ਤੇ ਦੱਸਿਓ ਮੈਨੂੰ। ਫਿਰ ਕੀ ਪਤਾ ਵੀਰਾ ਜਾਂ ਭਾਬੀ ਆਉਂਦੇ ਤੇ ਮੰਮਾ ਉਹਨਾਂ ਨੂੰ ਕਹਿੰਦੇ। ਤੇ ਮੈਂ ਤੇ ਇਹਨਾਂ ਤੋਂ ਇਹੋ ਹੀ ਪੁੱਛਦੀ ਪਈ ਆ ਵੀ ਜੇ ਮਦਦ ਕਰ ਸਕਦੇ ਤੇ ਮੈਨੂੰ ਦੱਸੋ, ਮੈਂ ਉਹਨਾਂ ਨੂੰ ਕਵਾਂ ਉਹ ਕਿਤੋਂ ਹੋਰ ਨਾ ਅਰੇਂਜਮੈਂਟ ਕਰਨ।
ਵੇਖੋ ਭੂਆ ਜੀ, ਰਕਮ ਲੈਣ ਨੂੰ ਵੀਰ ਭਾਬੀ ਨੇ ਆਣਾ ਸੀਗਾ। ਹੈ ਉਦਾਂ ਨਹੀਂ ਸੀ ਵੀਰ ਆ ਕੇ ਮੇਰੇ ਵੀਰ ਨਾਲ ਮਿਲ ਸਕਦਾ ਕਿ ਭਾਜੀ ਮੈਂ ਏਦਾਂ ਬਾਹਰ ਚੱਲਿਆ ਵਾਂ?
ਫਰਜ਼ ਬਣਦਾ ਸੀ ਨਾ।
ਬਣਦਾ ਸੀ ਨਾ, ਇਹੀ ਫਰਜ਼ ਬਣਦਾ ਸੀ ਨਾ ਉਹਨਾਂ ਦਾ, ਆ ਕੇ ਉਹਨਾਂ ਨਾਲ ਗੱਲ ਕਰਦੇ। ਤੇਰੇ ਨਾਲ ਕਿਸੇ ਦਾ ਵੀ ਨਹੀਂ ਬਣਦਾ ਮਤਲਬ ਗੱਲ ਕਰਨ ਦਾ।
ਦੀਦੀ, ਮੈਂ ਤੁਹਾਡੀ ਗੱਲ ਨਾਲ ਵੀ ਸਹਿਮਤ ਹਾਂ, ਪਰ ਅਜੇ ਤੱਕ ਤੇ ਮੈਨੂੰ ਵੀ ਨਹੀਂ ਪਤਾ ਵੀ ਜਾਣਾ, ਮੈਨੂੰ ਵੀ ਤੇ ਕੱਲ ਨੂੰ ਪਤਾ ਲੱਗਣ ਦਿਆ ਵੀ ਉਹਨਾਂ ਦਾ ਬਾਹਰ ਦਾ ਬਣਨ ਦੇ ਆ।
ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਤੁਹਾਡੇ ਵੀਰ ਦਾ ਵੀ ਫਰਜ਼ ਬਣਦਾ ਸੀ। ਜੇ ਤੁਹਾਡੀ ਭਾਬੀ ਆ ਸਕਦੀ ਤੇ ਵੀਰ ਵੀ ਨਾਲ ਆਉਂਦਾ। ਆ ਕੇ ਜਿਹੜੀ ਗੱਲ ਭਾਬੀ ਕਰਕੇ ਗਈ, ਉਹ ਮੇਰੀ ਮਾਂ ਨਾਲ ਜਾਂ ਮੇਰੇ ਭਰਾ ਨਾਲ ਬਹਿ ਕੇ ਉਹ ਗੱਲ ਕਰਦੇ।
ਪਰ ਮੈਨੂੰ ਕਹਿ ਗਏ ਸੀ ਤੇ ਇਸ ਕਰਕੇ ਮੈਂ ਤੇ ਕਹਿਣ ਨਹੀਂ, ਕੋਈ ਨਹੀਂ, ਮੈਂ ਵੀਰੇ ਨੂੰ ਕਹਿ ਦਾਂਗੀ, ਜੇ ਲੋੜ ਹੋਏਗੀ ਤੇ ਆਪੇ ਇਹਨਾਂ ਨਾਲ ਗੱਲ ਕਰ ਲੈਣਗੇ।
ਤੇ ਤੂੰ ਉਹ ਗੱਲ ਕਰਦੀ ਪਈ ਸੀ ਲੱਕੀ ਨਾਲ?
ਫੋਨ ਤੇ। ਹਾਂਜੀ, ਮੈਂ ਕਿਹਾ ਜੇ ਪੈਸੇ ਚਾਹੀਦੇ ਤੇ ਇਹ ਕਹਿੰਦੇ ਨਹੀਂ, ਮੇਰੇ ਕੋਲ ਨਹੀਂ ਹੈਗੇ, ਮੇਰਾ ਅੱਗੇ ਬੜਾ ਖਰਚ ਹੋਣ ਦਿਆ ਏ, ਦੀਦੀ ਵੀ ਆਏ ਹੋਏ ਆ, ਦਵਾਈਆਂ ਪਾਣੀਆਂ ਦਾ ਵੀ ਚੱਲਣ ਦਿਆ ਵਾ, ਤੇ ਮੈਂ ਤੇ ਫਿਰ ਹੁਣ ਨਾ ਹੀ ਕਰਾਂਗੀ। ਤੇ ਜੇ ਤੁਹਾਡੇ ਮਨ 'ਚ ਇਹ ਗੁੱਸਾ ਤੇ ਮੈਂ ਉਹਨਾਂ ਨੂੰ ਕਹਿ ਦਾਂਗੀ, ਕੋਈ ਗੱਲ ਨਹੀਂ।
ਇਹੋ ਹੀ ਗੱਲ ਜੇ ਉਹ ਡਾਇਰੈਕਟ ਕਰਦੀ ਨਾ ਇਹਨਾਂ ਨਾਲ, ਫੇਰ ਨਹੀਂ ਉਹਨੂੰ ਵੀ ਨਹੀਂ ਗੁੱਸਾ ਆਉਣਾ ਵੀ ਹਾਂ ਚੱਲ ਸਾਨੂੰ ਗੱਲ ਕੀਤੀ ਏ ਤੇ ਅਸੀਂ ਵੇਖਦੇ ਹਾਂ, ਸੋਚਦੇ ਹਾਂ ਕੁਛ। ਹੁਣ ਤੇਰੇ ਨਾਲ ਗੱਲ ਕੀਤੀ, ਇਹ ਵੀ ਅਗਲਿਆਂ ਦੇ ਮਨ ਵਿੱਚ ਗੁੱਸਾ ਹੈਗਾ ਨਾ ਫਿਰ ਵੀ ਜੇ ਮਦਦ ਚਾਹੀਦੀ ਹੋਈ ਸੀ ਤੇ ਸਾਡੇ ਨਾਲ ਗੱਲ ਕਰਦੀ।
ਬਾਕੀ ਸੀਮਾ, ਇਹਨੇ ਕਿਹੜਾ ਇੱਥੇ ਬੈਠੀ ਰਹਿਣਾ, ਇੱਕ ਅੱਧੇ ਦਿਨ ਤੱਕ ਆਪਾਂ ਇਹਨੂੰ ਛੱਡ ਹੀ ਆਣਾ, ਭੇਜ ਦੇਣਾ ਵਾ। ਹੁਣ ਠੀਕ ਹੋ ਗਈ ਆ ਤੇ ਚੱਲ ਆਪਣੇ ਘਰ ਜਾਵੇ। ਮੈਂ ਰੱਖ ਕੇ ਕੀ ਕਰਨਾ ਹੈ ਨਾ, ਮੈਂ ਕੀ ਕਰਨਾ ਰੱਖ ਕੇ।
ਤਾਂ ਨਹੀਂ, ਧੀਆਂ ਤੇ ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਗਈਆਂ।
ਤੁਸੀਂ ਏਦਾਂ ਹੀ ਕਰੋ, ਹੁਣ ਮੈਨੂੰ ਇੱਕ ਅੱਧੇ ਦਿਨ ਤੱਕ ਛੱਡ ਆਓ, ਠੀਕ ਹੈ? ਨਹੀਂ ਗੱਲ ਗੱਲ 'ਚ ਮੇਰਾ ਜ਼ਿਕਰ ਹੋ ਹੀ ਜਾਂਦਾ ਵੀ ਦੀਦੀ ਆਏ ਆ, ਦੀਦੀ ਆਏ ਆ।
ਉਹ ਤੇ ਗੱਲ
ਮੇਰਾ ਕੀ ਪਤਾ ਜ਼ਿਆਦਾ ਹੀ ਨਹੀਂ ਖਰਚਾ ਹੁੰਦਿਆ ਇੱਥੇ।
ਚੱਲ ਮਨਮੀਤ, ਕੋਈ ਗੱਲ ਨਹੀਂ, ਹੁਣ ਤੂੰ ਵੀ ਠੀਕ ਨਹੀਂ ਤੇ ਤਾਂ ਹੀ ਆਈ ਆ ਨਾ, ਉਦਾਂ ਥੋੜੀ ਆਈ ਆ।
ਚਲੋ ਉਹ ਤੇ ਗੱਲ ਹੈਗੀ ਆ, ਭੂਆ ਜੀ ਆਈ ਆ ਤੇ ਦੁੱਖ ਨੂੰ ਆਈ ਆ, ਪਰ ਜੇ ਗੱਲ ਇਹਦੇ ਪੇਕਿਆਂ ਨਾਲ ਇਹਨਾਂ ਨਾਲ ਕੀਤੀ ਤੇ ਮੇਰਾ ਜ਼ਿਕਰ ਵਿੱਚ ਕਰਨ ਦੀ ਕਾਹਦੀ ਲੋੜ ਸੀ ਵੀ ਦੀਦੀ ਆਏ?
ਕੋਈ ਨਹੀਂ ਹੁਣ ਜਿਹੜਾ
ਦੀਦੀ ਕੋਈ ਜ਼ਿਆਦਾ ਖਰਚਾ ਕਰਾਉਂਦੀ ਆ ਕੇ?
ਨਹੀਂ,
ਬਗਾਨੀਆਂ ਧੀਆਂ ਨੂੰ ਤੇ ਅਸੀਂ ਤਾਂ ਕਹੀਏ ਨਾ ਜੇ ਸਾਡਾ ਆਪਣਾ ਭਾਂਡਾ ਚੰਗਾ ਹੋਵੇ। ਉਹ ਬਾਰ-ਬਾਰ ਕਹੀ ਜਾਂਦਾ ਦੀਦੀ ਆਏ ਮੇਰਾ ਖਰਚਾ ਹੋਣ ਡਿਆ, ਦੀਦੀ ਆਏ ਖਰਚਾ ਹੋਣ ਡਿਆ।
ਬਾ ਉਹ ਫਿਰ ਇਹੋ ਗੱਲ ਨਹੀਂ। ਕੋਈ ਨਹੀਂ, ਚੱਲ ਜੇਗੀ ਦੀਦੀ, ਦੀਦੀ ਨੇ ਇੱਥੇ ਬੈਠੀ ਨਹੀਂ ਰਹਿਣਾ ਇਹਨਾਂ ਕੋਲ।
ਨਹੀਂ ਦੀਦੀ, ਆਪਾਂ ਇਹ ਥੋੜੀ ਕਹਿੰਦੇ ਵੀ ਤੁਸੀਂ ਜਾਓ। ਮੈਂ ਨਹੀਂ ਕਿਹਾ, ਇਹੋ ਹੀ ਕਹਿੰਦੇ ਸੀ ਵੀ ਮੇਰਾ ਖਰਚਾ ਹੋਣ ਦਿਆ ਤੇ ਮੈਂ ਨਹੀਂ ਦੇ ਸਕਦਾ।
ਮੈਂ ਤੇ ਪਹਿਲੇ ਦਿਨ ਤੋਂ ਕਿਹਾ ਸੀ ਵੀ ਜਿੱਦਣ ਨਿਰਮਲ ਦੇ ਪੈਸੇ ਆਣਗੇ, ਮੈਨੂੰ ਜਿੰਨੇ ਤੁਹਾਡੇ ਲੱਗੇ ਦੱਸ ਦਿਓ, ਉਹ ਤੋਂ ਵੱਧ ਹੀ ਦੇ ਦਾਂਗੀ।
ਚੱਲ ਕੋਈ ਗੱਲ ਨਹੀਂ, ਪੇਕਿਆਂ ਦਾ ਵੀ ਫਰਜ਼ ਬਣਦਾ ਹੀ ਹੈ, ਇਹਦੇ 'ਚ ਕਿਹੜੀ ਗੱਲ ਆ? ਜੇ ਵਿਆਹ ਤੀਆਂ ਧੀਆਂ ਤੇ ਇਹਦਾ ਮਤਲਬ ਇਹ ਥੋੜੀ ਵੀ ਪੁੱਛਣਾ ਹੀ ਨਹੀਂ ਉਹਨਾਂ ਨੂੰ।
ਭੂਆ ਜੀ, ਉਹ ਤੇ ਦਿਖਣ ਨਹੀਂ ਦਿਆ ਫਰਜ਼ ਬਣਦਾ, ਤੇ ਨਾਲ ਗੱਲਾਂ ਵੀ ਹੋਣਦੀਆਂ ਨਾ, ਸੁਣਾਈ ਵੀ ਤੇ ਜਾਂਦੇ ਪਏ ਨਾ ਨਾਲ ਨਾਲ।
ਚੱਲ ਮਨਮੀਤ, ਕੋਈ ਨਹੀਂ, ਗੁੱਸਾ ਨਾ ਕਰ, ਕੋਈ ਨੀ। ਭਰਾ ਏ ਤੇਰਾ, ਫਿਰ ਕੀ ਹੋਇਆ ਜੇ ਕਹਿ ਤਾ ਤੇ।
ਆਹ ਦੀਦੀ, ਤੁਸੀਂ ਆਪਣੇ ਪੈਸੇ ਰੱਖ ਲਓ।
ਨਹੀਂ, ਮੈਂ ਕੀ ਕਰਨੇ, ਨਹੀਂ ਮੈਨੂੰ ਨਹੀਂ ਚਾਹੀਦੇ ਪੈਸੇ।
ਇਹ ਤੇ ਤੈਨੂੰ ਦੇ ਗਈ ਮਨਮੀਤ, ਰੱਖ ਤੂੰ ਕੇ ਦੇ ਸੀਮਾ।
ਨਹੀਂ ਨਹੀਂ, ਰੱਖ, ਅੱਜ ਕੱਲ ਸੌ ਦਾ ਆਂਦਾ ਵੀ ਕੀ ਆ।
ਚੱਲ ਮਨਮੀਤ, ਇਹ ਤੇ ਉਹਨਾਂ ਦਾ ਪਿਆਰ ਸੀਗਾ, ਦੇ ਗਏ ਤੇ ਫਿਰ ਕੀ ਹੋਇਆ, ਰੱਖ। ਪਿਆਰ ਦੇ ਤੇ 10 ਰੁਪਈਏ ਵੀ ਕੋਈ ਦੇ ਦੇ ਨਾ ਤੇ ਉਹ ਵੀ ਬਹੁਤ ਜ਼ਿਆਦਾ ਹੁੰਦੇ ਆ। ਅੱਜ ਉਹਨਾਂ ਦੇ ਮਾੜੇ ਦਿਨ ਆ ਤੇ ਫਿਰ ਕੀ ਹੋਇਆ, ਚੰਗੇ ਵੀ ਆਉਣਗੇ ਹੀ ਨਾ ਕਦੀ ਨਾ ਕਦੀ। ਤੇ ਰੱਖ ਤੂੰ, ਪਿਆਰ ਨਾਲ ਦੇ ਕੇ ਗਏ ਅਗਲੇ, ਇਦਾਂ ਨਹੀਂ ਕਰੀਦਾ ਪੁੱਤ।
ਕੋਈ ਗੱਲ ਨਹੀਂ, ਉਹ ਆਏ ਹੀ ਮੇਰਾ ਹਾਲ ਚਾਲ ਪੁੱਛ ਗਏ ਨਾ, ਇੰਨੇ 'ਚ ਹੀ ਮੈਂ ਖੁਸ਼ ਸੀ।
ਗੁਰਦੀਪ, ਮੈਂ ਤੇਰੇ ਨਾਲ ਵੀ ਇੱਕ ਗੱਲ ਕਰਨੀ ਸੀ।
ਹਾਂਜੀ। ਦੱਸੋ।
ਭਲਾ ਤੂੰ ਸੀਮਾ ਦੇ ਪੇਕੇ ਗਈ ਸੀਗੀ?
ਹਾਂ, ਮੈਂ ਗਈ ਸੀ ਭਾਬੀ। ਉਹ ਤੇ ਮੈਂ ਅਚਾਨਕ ਹੀ ਚਲੀ ਗਈ ਤੇ ਉੱਤੋਂ ਸੀਮਾ ਵੀ ਆਈ ਹੋਈ ਸੀ। ਮੈਨੂੰ ਥੋੜੀ ਪਤਾ ਸੀ ਵੀ ਸੀਮਾ ਨੇ ਆਉਣਾ।
ਏਦਾਂ ਤੇ ਹੋ ਹੀ ਨਹੀਂ ਸਕਦਾ, ਇਹ ਤੁਹਾਡੀ ਜ਼ਰੂਰ ਕੋਈ ਗਿਟਮਿਟ ਹੋਈ, ਕੋਈ ਸਲਾਹ ਕੀਤੀ ਤੁਸੀਂ ਦੋਵਾਂ ਨੇ।
ਨਹੀਂ, ਮੇਰੀ ਗੱਲ ਸੁਣੋ, ਮੈਂ ਅਚਾਨਕ ਮੈਂ ਜਾ ਨਹੀਂ ਸਕਦੀ? ਮੇਰੀ ਉਹਨਾਂ ਨਾਲ ਨਹੀਂ ਕੋਈ ਰਿਸ਼ਤੇਦਾਰੀ?
ਮੈਨੂੰ ਇਹਦਾ ਨਹੀਂ ਕੋਈ ਇਤਰਾਜ਼ ਹੈਗਾ, ਇਸ ਗੱਲ ਦਾ ਨਹੀਂ ਇਤਰਾਜ਼ ਹੈਗਾ, ਪਰ ਕਮ ਸੇ ਕਮ ਮੈਨੂੰ ਤੇ ਦੱਸਦੀ ਵੀ ਭੂਆ ਨੇ ਵੀ ਆਣਾ, ਮੈਂ ਭੂਆ ਨੂੰ ਕਿਹਾ ਵਾ ਵੀ ਉੱਧਰ ਆਓ। ਅਚਾਨਕ ਨਹੀਂ ਤੂੰ ਗਈ ਹੈਗੀ, ਤੁਹਾਡੀ ਸਲਾਹ ਹੀ, ਰਾਏ ਤੁਹਾਡੀ ਇੱਕ ਹੀ ਸੀ।
ਨਹੀਂ ਮੰਮਾ, ਮੈਂ ਨਹੀਂ ਭੂਆ ਜੀ ਨੂੰ ਕਿਹਾ, ਇਹ ਅਚਾਨਕ ਹੀ ਆਏ ਸੀ। ਜਿਸ ਦਿਨ ਮੈਂ ਗਈ ਆ ਤੇ ਇਹ ਵੀ ਮੇਰੇ ਤੋਂ ਬਾਅਦ ਸਗੋਂ ਆਏ ਆ, ਮੈਂ ਤਾਂ ਪਹਿਲੋਂ ਗਈ ਆ।
ਮੈਂ ਤੇ ਇਹ ਤੇ ਪਹਿਲਾਂ ਬੈਠੀ ਸੀ, ਮੈਂ ਬਾਅਦ ਚ ਗਈ ਆ। ਬਾਕੀ ਮੈਨੂੰ ਇਹ ਥੋੜੀ ਪਤਾ ਕਿ ਸੀਮਾ ਨੇ ਆਉਣਾ ਵਾ ਤੇ ਮੈਂ ਤਾਂ ਹੀ ਜਾਣਾ ਵਾ, ਜਾਂ ਮੇਰੀ ਇਹਦੇ ਨਾਲ ਕੋਈ ਗੱਲ ਹੋਈ ਆ। ਮੈਂ ਤੇ ਅਚਾਨਕ ਗਈ।
ਪਰ ਨਹੀਂ, ਮੈਂ ਨਹੀਂ ਗੁਰਦੀਪ ਇਸ ਗੱਲ ਨੂੰ ਮੰਨਦੀ ਵੀ ਇਹ ਅਚਾਨਕ ਵਾਲੀ ਗੱਲ ਹੋਈ ਆ। ਹੋਈ ਤਾਂ ਗੱਲ ਤੁਹਾਡੀ ਸਲਾਹ ਨਾਲ ਹੀ ਆ, ਅਚਾਨਕ ਨਹੀਂ ਹੋਈ। ਬਾਕੀ ਜੇ ਸੀਮਾ ਤੂੰ ਮੈਨੂੰ ਦੱਸ ਵੀ ਦਿੰਦੀ ਤੇ ਮੈਂ ਕੀ ਕਹਿਣਾ ਸੀਗਾ? ਤੂੰ ਵੀ ਨਾ ਹੁਣ ਪਰਦੇ ਬਹੁਤ ਰੱਖਣ ਲੱਗ ਗਈ ਮੇਰੇ ਕੋਲੋਂ। ਫਿਰ ਪਤਾ ਕੀ ਹੈ, ਫਿਰ ਕਹਿੰਦੇ ਵੀ ਸੱਸ ਮਾੜੀ ਆ, ਸੱਸ ਗੱਲ ਗੱਲ ਤੇ ਟੋਕਦੀ ਆ। ਫਿਰ ਮੈਨੂੰ ਇਸੇ ਕਰਕੇ ਗੁੱਸਾ ਆਉਂਦਾ ਵੀ ਜੇ ਤੂੰ ਮੈਨੂੰ ਦੱਸ ਵੀ ਦਿੰਦੀ ਤੇ ਮੈਂ ਕਿਹੜਾ ਤੁਹਾਨੂੰ ਕੁਝ ਕਹਿ ਦੇਣਾ ਸੀਗਾ, ਹੈਂ? ਸਗੋਂ ਤੂੰ ਮੈਨੂੰ ਵੀ ਫਿਰ ਕਹਿੰਦੀ ਵੀ ਮੰਮਾ ਚਲੋ ਤੁਸੀਂ ਵੀ ਨਾਲ ਚੱਲੋ, ਭੂਆ ਨੇ ਵੀ ਆਣਾ ਹੈ।
ਪਰ ਮੰਮਾ, ਮੈਨੂੰ ਤਾਂ ਪਤਾ ਹੀ ਨਹੀਂ ਵੀ ਭੂਆ ਜੀ ਨੇ ਆਉਣਾ, ਤੇ ਤੁਹਾਨੂੰ ਮੈਂ ਤਾਂ ਕਹਿੰਦੀ ਵੀ ਜੇ ਮੈਨੂੰ ਪਤਾ ਹੁੰਦਾ ਵੀ ਉਹਨਾਂ ਨੇ ਆਉਣਾ ਤੇ ਚੱਲੋ ਤੁਸੀਂ ਵੀ।
ਚਲੋ ਉਹ ਤੇ ਤੁਹਾਡੀ ਗੱਲ ਸਹੀ ਹੈ, ਤੁਹਾਨੂੰ ਨਹੀਂ ਸੀ ਪਤਾ, ਪਰ ਤੁਹਾਡਾ ਫਰਜ਼ ਤੇ ਹੈਗਾ ਸੀ ਨਾ ਆ ਕੇ ਮੰਮੀ ਨੂੰ ਦੱਸਣ ਦਾ ਕਿ ਮੰਮੀ ਅੱਜ ਉੱਥੇ ਭੂਆ ਜੀ ਵੀ ਆਏ ਸੀ। ਹੁਣ ਤੁਹਾਡੀ ਭਰਜਾਈ ਗੱਲ ਕਰ ਗਈ ਹੈ ਤੇ ਕਿੰਨਾ ਅਜੀਬ ਜਿਹਾ ਲੱਗਦਾ ਵਾ, ਹਨਾ?
ਹਾਂ, ਦੱਸਿਆ ਨਹੀਂ ਆ, ਤੇ ਨਾ ਹੀ ਭੂਆ ਨੇ ਦੱਸਿਆ ਤੇ ਨਾ ਹੀ ਤੂੰ ਮੈਨੂੰ ਦੱਸਿਆ। ਗੁਰਦੀਪ ਨੂੰ ਵੀ ਆਇਆ ਕਿੰਨੇ ਦਿਨ ਹੋ ਗਏ, ਗੁਰਦੀਪ ਤੂੰ ਵੀ ਨਾਂ ਲਿਆ ਮੇਰੇ ਅੱਗੇ ਵੀ ਚੱਲ ਜੇ ਤੂੰ ਅਚਾਨਕ ਹੀ ਉੱਥੇ ਪਹੁੰਚੀ ਆ ਤਾਂ ਵੀ ਤੂੰ ਮੈਨੂੰ ਦੱਸ ਦਿੰਦੀ ਵੀ ਭਾਬੀ ਮੈਂ ਵੀ ਉੱਥੇ ਗਈ ਸੀਗੀ, ਜਦੋਂ ਸੀਮਾ ਉੱਥੇ ਗਈ ਸੀ ਤੇ ਮੈਂ ਵੀ ਉੱਥੇ ਗਈ ਆ। ਰੱਖਿਆ ਕਰ ਤੁਸੀਂ।
ਚਲੋ ਭਾਬੀ, ਨਹੀਂ ਧਿਆਨ ਰਿਹਾ, ਨਹੀਂ ਧਿਆਨ ਰਿਹਾ ਮੈਨੂੰ ਦੱਸਣ ਦਾ।
ਵੈਸੇ ਨਾ ਹੁਣ ਸਾਡੇ ਘਰ 'ਚ ਤੇ ਆ ਨਵੀਂ ਗੱਲ ਸ਼ੁਰੂ ਹੋ ਗਈ ਆ, ਜਾਂ ਤੇ ਕਿਸੇ ਦੇ ਧਿਆਨ 'ਚ ਹੀ ਨਹੀਂ ਗੱਲ ਰਹਿੰਦੀ ਤੇ ਜਾਂ ਚਲੋ ਗੱਲ ਹੀ ਮੁਕਾਤੀ, ਚੇਤਾ ਹੀ ਭੁੱਲ ਗਿਆ ਸੀ।
ਮੰਮੀ, ਆ ਵਾਹਵਾ ਤੁਸੀਂ ਚੰਗਾ ਕੀਤਾ ਜਿਹੜੀਆਂ ਗੱਲਾਂ ਗੱਲਾਂ 'ਚੋਂ ਗੱਲ ਸੁਣਾਤੀ ਇਹਨਾਂ ਨੂੰ। ਹੁਣ ਉੱਧਰ ਜਾ ਕੇ ਵੇਖੀ ਇੱਕ ਦੂਜੇ ਨੂੰ ਕਿੱਦਾਂ ਕੰਨੀ ਵਾਲਾ ਪਾਉਂਦੀਆਂ ਇੱਕ ਦੂਜੇ ਬਾਰੇ, ਤੇ ਨਾਲੇ ਗਿੱਟ ਮਿੱਟ ਚੱਲਦੀ ਇਹਨਾਂ ਦੀ।
ਚੱਲਣੀ ਆ ਇਹਨਾਂ ਦੀ, ਇਹ ਇਦਾਂ ਹੀ ਹੁੰਦਾ ਵਾ, ਜਦੋਂ ਵੀ ਕੋਈ ਗਲਤੀ ਹੋਵੇ ਨਾ ਇਹਨਾਂ ਨੂੰ ਦੱਸੋ ਨਾ ਤੇ ਫਿਰ ਮੁੜ ਕੇ ਜਾ ਕੇ ਦੂਜੇ ਪਾਸੇ ਕਮਰੇ 'ਚ ਵੜ ਜਾਂਦੀਆਂ, ਲੱਗੀਆਂ ਰਹਿੰਦੀਆਂ ਫਿਰ।
ਪਤਾ ਕੀ ਕਰਦੀਆਂ, ਇੱਕ ਦੂਜੇ ਦੀ ਗੱਲ ਤੇ ਪੋਚੇ ਪਾਉਂਦੀਆਂ ਨੇ।
ਪਾਉਂਦੀਆਂ ਵਾ, ਪਾਉਂਦੀਆਂ।
ਉਹ ਆਖੂਗੀ ਸੀਮਾ ਨੂੰ ਨਹੀਂ ਪਤਾ, ਤੇ ਉਹ ਆਖੂਗੀ ਭੂਆ ਮੈਨੂੰ ਨਹੀਂ ਪਤਾ ਕਿ ਭੂਆ ਜੀ ਵੀ ਉੱਥੇ ਆਏ ਆ।
ਹਾਂ, ਨਹੀਂ ਭਲਾ ਏਦਾਂ ਹੋ ਸਕਦਾ ਵਾ ਵੀ ਇੱਕੋ ਟਾਈਮ ਤੇ ਹੀ ਪਹੁੰਚ ਗਈਆਂ ਜੇ, ਅੱਗਾ ਪਿੱਛਾ ਨਹੀਂ ਹੋ ਸਕਦਾ ਤੁਹਾਡਾ?
ਜਿਹੜੀ ਤੁਹਾਡੀ ਨੂੰਹ ਆ ਨਾ, ਇਹ ਬੜੀ ਤੇਜ਼ ਹੋ ਗਈ ਜੇ।
ਇਹ ਮੈਨੂੰ ਲੱਗਦਾ ਭੂਆ ਨਾਲ ਰਹਿ ਰਹਿ ਕੇ ਹੀ ਹੋਈ ਜਾਂਦੀ ਹੈ।
ਬਹੁਤ ਤੇਜ਼ ਹੋ ਗਈ।
ਆਹੋ, ਉਹਦੇ ਨਾਲ ਰਹਿ ਰਹਿ ਕੇ ਤੇਜ਼ ਹੋਣ ਡਈ।
ਮੈਨੂੰ ਤੇ ਇੰਨੀ ਹੈਰਾਨਗੀ ਵੀ ਆ ਭੂਆ ਨੂੰ ਦੱਸਤਾ ਹੀ ਤੇ ਆਪਣੇ ਪੇਕਿਆਂ ਨੂੰ ਨਹੀਂ ਦੱਸਿਆ ਹੈ। ਤੇ ਉਹੋ ਜਿਹਾ ਭਰਾ ਸਾਡਾ ਜਿਹਨੂੰ ਪਤਾ ਹੀ ਨਹੀਂ ਵੀ ਕੀ ਬਣਨ ਕੀ ਦਿਆ ਘਰ ਦੇ ਵਿੱਚ।
ਉਹਨੂੰ ਸੁਆਹ ਪਤਾ ਹੁੰਦਾ, ਜੇ ਉਦਣ ਛੱਡਣ ਗਿਆ ਹੀ, ਉੱਥੇ ਛੱਡ ਕੇ ਆਇਆ, ਤੇ ਕੀ ਇਹਨੂੰ ਨਹੀਂ ਪਤਾ ਹੈਗਾ?
ਆਹੋ।
ਨਾ ਇਹਨੇ ਦੱਸਿਆ ਆ ਕੇ, ਜਾਂ ਇਹਨੂੰ ਪਤਾ ਨਹੀਂ ਹੋਣਾ।
ਕੀ ਪਤਾ, ਇਹ ਤੇ ਹੁਣ ਮਹਾਰਾਜ ਜਾਣਦਾ ਅੰਦਰ ਗਿਆ ਵੀ ਸੀਗਾ ਕਿ ਬਾਹਰੋਂ ਬਾਹਰ ਹੀ ਨਹੀਂ ਛੱਡ ਕੇ ਆ ਗਿਆ।
ਆਹੋ, ਮੈਨੂੰ ਇਹ ਵੀ ਨਹੀਂ ਗੱਲ ਦਾ ਪਤਾ, ਨਾ ਹੀ ਉਹਨੇ ਮੈਨੂੰ ਕੁਝ ਦੱਸਿਆ ਹੀ ਆ ਕੇ।
ਆਹੋ। ਉਹ ਵੀ ਇਹਨੂੰ ਵੀ ਪੁੱਛਣਾ ਵਾ, ਵੀਰ ਨੂੰ ਵੀ ਪੁੱਛਾਂਗੇ ਇਹਨੂੰ ਵੀ। ਹੁਣ ਦਈਆਂ ਹੋਣੀਆਂ ਅੰਦਰ ਜਾ ਕੇ ਸਲਾਹਾਂ ਕਰਨ।
ਕਰਨ ਦੇ।
ਭੂਆ ਜੀ, ਵੇਖਿਆ ਜੇ ਕਿਵੇਂ 100 ਰੁਪਇਆ ਦੀਦੀ ਨੇ ਮੋੜ ਦਿੱਤਾ?
ਹਾਂ ਸੀਮਾ।
ਬਹਾਨੇ ਬਹਾਨੇ ਨਾ ਫੜਾ ਹੀ ਦਿੱਤਾ ਮੰਮੀ ਨੇ। ਮੈਨੂੰ ਤਾਂ ਕੱਲ ਹੀ ਲੱਭਣ ਦੇ ਆਈ ਜਦੋਂ ਦੇ ਕੇ ਗਏ ਭਾਬੀ, ਤੇ ਮੂੰਹ ਨੱਕ ਵੱਟਣ ਦੇ ਸੀ ਦੋਵੇਂ ਜਣੀਆਂ।
ਬੜੀ ਆਕੜ ਆ ਸੀਮਾ ਮਨਮੀਤ ਵਿੱਚ, ਬਹੁਤ ਆਕੜ ਆ। ਜੇ ਰੱਖ ਲੈਂਦੀ ਤੇ ਫੇਰ ਕੀ, ਪਰ ਤੈਨੂੰ ਗੱਲਾਂ ਕਰਨੋਂ ਹਟਣਾ ਨਹੀਂ ਨਾ ਉਹਨਾਂ ਮਾਵਾਂ ਧੀਆਂ ਨੇ।
ਉਹੀ ਨਾ ਭੂਆ ਜੀ, ਮੌਕਾ ਲੱਭਦੀਆਂ ਵਾ।
ਆਹੋ।
ਕੋਈ ਨਾ ਕੋਈ ਗੱਲ। ਜੇ ਨਾ ਦੇ ਕੇ ਜਾਂਦੇ ਫਿਰ ਵੀ ਗੱਲਾਂ ਸੀ, ਤੇ ਜੇ ਦੇ ਕੇ ਗਏ ਤੇ ਤਾਂ ਵੀ ਗੱਲਾਂ ਵਾ। ਹੁਣ ਨਹੀਂ ਉਹਨਾਂ ਦੀ ਪਹੁੰਚ 500 ਰੁਪਇਆ ਦੇਣ ਦੀ, ਕਿਵੇਂ ਦੇ ਜਾਂਦੇ ਇਹਨਾਂ ਨੂੰ 500 ਰੁਪਇਆ? ਮਸਾਂ ਤੇ ਉਹ ਗੁਜ਼ਾਰਾ ਕਰਨ ਦੇ ਆਪਣੇ ਘਰ ਦਾ।
100 ਹੀ ਨਾ, 100 ਹੈ ਨਾ ਤਾਂ ਮੋੜ ਦਿੱਤਾ, 500 ਹੁੰਦਾ ਤੇ ਫੇਰ ਮੋੜਦੀਆਂ, ਫੇਰ ਚੰਗਾ ਲੱਗਦਾ।
ਮੈਂ ਵੀ ਭਾਬੀ ਨੂੰ ਥੋੜੀ ਜਿਹੀ ਓਹਲੇ ਹੋ ਕੇ ਕਹਿ ਦਿੰਦੀ ਨਾ, ਜਿਹੜਾ 100 ਮੈਨੂੰ ਦੇਣਾ ਹੀ ਨਾ ਦੇ, 200 ਉਹਨੂੰ ਦੇ ਜਾ।
ਆਹੋ।
ਭੂਆ ਜੀ, ਵੇਖਿਆ, ਉਦਣ ਵਾਲੀ ਗੱਲ ਕਰ ਹੀ ਦਿੱਤੀ। ਕਹਿੰਦੇ ਆ ਨਾ, ਝੂਠ ਇੱਕ ਦਿਨ ਫੜਿਆ ਜਾਂਦਾ। ਪੁੱਛ ਕੇ ਛੱਡਿਆ ਮੰਮਾ ਨੇ ਸਾਨੂੰ ਵੀ ਉਦੋਂ ਤੁਸੀਂ ਦੋਵੇਂ ਜਣੀਆਂ ਗਈਆਂ ਸੀ ਤੇ ਸਲਾਹ ਨਾਲ ਗਈਆਂ।
ਉਹ ਤੇ ਮੈਨੂੰ ਕੱਲ ਹੀ ਪਤਾ ਲੱਗ ਗਿਆ ਸੀ ਇਹਨਾਂ ਨੇ ਪੁੱਛਣਾ ਵਾ। ਉਹ ਸ਼ੁਕਰ ਕਰ ਤੇਰੀ ਭਾਬੀ ਦੇ ਸਾਹਮਣੇ ਨਹੀਂ ਪੁੱਛ ਲਿਆ ਇਹਨਾਂ ਨੇ। ਭੋਲੀ ਤੇ ਪ੍ਰੀਤ ਸੀ ਜਿਹਨੇ ਇਹਨਾਂ ਸਾਹਮਣੇ ਗੱਲ ਕਰ ਦਿੱਤੀ। ਜੇ ਚੁਸਤ ਚਲਾਕ ਹੁੰਦੀ ਨਾ ਤੇ ਉਹ ਵੀ ਗੱਲ ਦਾ ਪਰਦਾ ਪਾ ਦਿੰਦੀ, ਇਹਨਾਂ ਸਾਹਮਣੇ ਨਾ ਗੱਲ ਕਰਦੀ, ਚੁੱਪ ਰਹਿੰਦੀ, ਉਹ ਵੀ ਉਦਣ ਦੀ ਗੱਲ ਹੀ ਨਾ ਕਰਦੀ ਕੋਈ ਵੀ।
ਕੋਈ ਵੱਲ ਨਹੀਂ ਆਉਂਦਾ ਭਾਬੀ ਨੂੰ, ਸਿੱਧੀਆਂ ਹੀ ਕਰਦੇ ਆ। ਸਾਡੇ ਵਿੱਚ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ, ਫੇਰ ਵੀ ਸਾਨੂੰ ਕਹਿੰਦੇ ਆ ਹਰ ਗੱਲ ਦਾ ਪਰਦਾ ਰੱਖਦੇ, ਹਰ ਗੱਲ ਦਾ ਪਰਦਾ ਰੱਖਦੇ। ਕਾਹਦਾ ਭੂਆ ਜੀ ਆਪਾਂ ਪਰਦਾ ਰੱਖਦੇ ਆ? ਪਰ ਫਿਰ ਕੀ ਆ ਜੇ ਹੋ ਹੀ ਆਏ ਆ, ਪਰ ਇਹਨਾਂ ਦਾ ਫਰਜ਼ ਨਹੀਂ ਬਣਦਾ। ਉਂਝ ਜੇ ਮੈਂ ਮੰਮਾ ਨੂੰ ਕਹਿ ਦਾਂ ਨਾ ਵੀ ਚਲੋ ਮੇਰੇ ਨਾਲ ਪੇਕੇ ਚੱਲੀਏ, ਤੇ ਕਦੀ ਤੁਰਦੇ ਨਹੀਂ ਆ, ਮਾੜਾ ਘਰ ਵੇਖ ਕੇ ਵੀ ਭਰਾ ਮਾੜਾ ਵਾ, ਮੇਰੀ ਸੇਵਾ ਨਹੀਂ ਹੋਣੀ। ਤੇ ਅੱਜ ਕਿਵੇਂ ਕਹਿਣ ਦੀ, ਜੇ ਭੂਆ ਨੇ ਜਾਣਾ ਸੀ ਤੇ ਮੈਨੂੰ ਵੀ ਤੂੰ ਕਹਿ ਦਿੰਦੀ, ਮੈਂ ਵੀ ਤੇਰੇ ਨਾਲ ਚੱਲ ਜਾਂਦੀ।
ਨਹੀਂ ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਮੇਰੀ ਕਿਹੜਾ ਉਹਨਾਂ ਨਾਲ ਰਿਸ਼ਤੇਦਾਰੀ ਨਹੀਂ ਹੈਗੀ, ਜੇ ਮੈਂ ਚਲੀ ਗਈ ਆ ਤੇ ਫਿਰ ਕੀ ਹੋ ਗਿਆ? ਨਹੀਂ ਨਹੀਂ, ਤੁਸੀਂ ਸਲਾਹ ਨਾਲ ਗਈਆਂ ਭਈਆ, ਉਹ ਤੇ ਗੱਲ ਹੀ ਨਹੀਂ ਕਰਨ ਦਿੰਦੀਆਂ ਕੋਈ ਵੀ, ਐਡੀਆਂ ਮਾਵਾਂ ਧੀਆਂ ਚੁਸਤ ਹੈਗੀਆਂ ਉਹ।
ਛੱਡੋ ਭੂਆ ਜੀ, ਨਹੀਂ ਲੈਣਾ
ਤੇ ਕਹਿ ਤਾ ਤੇ ਕਹਿ ਤਾ ਦੀ, ਹੁਣ ਇੰਨੀ ਨਹੀਂ ਸਿਰਦਰਦੀ ਰੱਖਣੀ ਇਹਨਾਂ ਦੀ।
ਉਹਨਾਂ, ਨਹੀਂ ਲੈਣਾ ਤੇ ਨਾ ਸੀ। ਉਂਝ ਵੀ ਗੱਲਾਂ ਸੁਣਨੀਆਂ ਸੀ, ਹੁਣ ਵੀ ਸੁਣਨੀਆਂ।
ਰੱਖ ਤੂੰ।
ਪਰ ਭੂਆ ਜੀ, ਭਾਬੀ ਮੇਰੀ ਕੋਲ ਗਲਤੀ ਹੋਈ, ਮੈਂ ਮੰਨਨੀ ਤੁਹਾਡੀ ਗੱਲ ਵੀ ਪੈਸੇ ਇਹਨਾਂ ਕੋ ਮੰਗਣੇ। ਹੁਣ ਮੈਨੂੰ ਪਤਾ ਨਾ, ਇਹਨਾਂ ਦੀਆਂ ਵੀ ਗੱਲਾਂ ਮੈਂ ਸੁਣੀਆਂ ਤੇ ਸੱਸ ਦੀਆਂ ਵੀ ਸੁਣੀਆਂ।
ਦੇਣੇ ਤੇ ਇਹਨਾਂ ਨੇ ਹੈ ਨਹੀਂ। ਜੇ ਹੁਣ ਇਹਨਾਂ ਨੂੰ ਪਤਾ ਵੀ ਲੱਗ ਗਿਆ ਨਾ, ਜੇ ਮਾੜੀ ਮੋਟਾ ਕਰਨੀ ਵੀ ਹੁੰਦੀ ਨਾ ਮਦਦ, ਤਾਂ ਵੀ ਨਹੀਂ ਹੁਣ ਇਹਨਾਂ ਨੇ ਕਰਨੀ।
ਨਹੀਂ ਤੇ ਲੱਕੀ ਨੇ ਤੈਨੂੰ ਕੀ ਕਿਹਾ, ਨਾ ਕਰਤੀ?
ਉਹਨਾਂ ਨੇ ਨਾ ਕਰ ਦਿੱਤੀ, ਕਹਿੰਦੇ ਮੇਰੇ ਕੋਲ ਨਹੀਂ ਹੈਗੇ, ਮਨਮੀਤ ਦਾ ਬੜਾ ਖਰਚ ਹੁੰਦਾ, ਘਰ ਦਾ ਖਰਚ ਹੈ, ਮੈਂ ਘਰ ਦੁਕਾਨ ਤੇ ਵੀ ਸੌਦਾ ਪਾਉਣਾ ਵਾ। ਮੈਂ ਕੀ ਕਹਿਣਾ, ਮੈਂ ਤੇ ਇਹੋ ਹੀ ਕਵਾਂਗੀ ਕਰ ਲਓ ਅਰੇਂਜਮੈਂਟ, ਜੇ ਹੁੰਦਾ ਤੇ ਚੱਲ ਜਾਓ ਬਾਹਰ, ਜੇ ਨਹੀਂ ਹੁੰਦਾ ਤੇ ਚੁੱਪ ਕਰਕੇ ਰੁੱਖੀ ਮਿੱਸੀ ਇੱਥੇ ਖਾਈ ਚਲੋ।
ਉਹ ਕੋਈ ਗੱਲ ਨਹੀਂ, ਮਾੜੇ ਦਾ ਵੀ ਉਹ ਪਰਮਾਤਮਾ ਬੈਠਾ। ਜੇ ਇਹ ਨਾ ਦੇਣਗੇ ਤੇ ਕੀ ਗੱਲ, ਉਹਨਾਂ ਦਾ ਅਰੇਂਜਮੈਂਟ ਨਾ ਹੋਊਗਾ ਕਿੱਧਰੋਂ? ਹੋ ਜਾਏਗਾ, ਕੋਈ ਗੱਲ ਨਹੀਂ, ਇਸ ਗੱਲ ਦੀ ਨਾ ਤੂੰ ਪਰਵਾਹ ਕਰ। ਹੁਣ ਲੱਕੀ ਨੇ ਤੇ ਆ ਕੇ ਮਾਂ ਨਾਲ ਗੱਲ ਕਰਨੀ ਆ ਨਾ, ਤੇ ਭਾਬੀ ਸਾਡੀ ਦੇਣ ਦਊਗੀ ਕਿਤੇ? ਮੈਨੂੰ ਪਤਾ ਨਾ।
ਮੈਨੂੰ ਤਾਂ ਪਹਿਲਾਂ ਪਤਾ ਹੀ ਇਹਨਾਂ ਨੇ ਮਾਂ ਤੋਂ ਬਿਨਾਂ ਤੁਰਨਾ ਨਹੀਂ ਹੈਗਾ, ਗੱਲ ਖਤਮ। ਚਲੋ ਛੱਡੋ ਭੂਆ ਜੀ।
ਚੱਲ ਰਹਿਣ ਦੇ, ਕੋਈ ਨਹੀਂ, ਇਹੀ ਅਰਦਾਸ ਕਰ ਵਾਹਿਗੁਰੂ ਅੱਗੇ ਵੀ ਉਹਦਾ ਕਿਤੋਂ ਨਾ ਕਿਤੋਂ ਅਰੇਂਜਮੈਂਟ ਹੋ ਜੇ ਤੇ ਵੀਰ ਮੇਰਾ ਬਾਹਰ ਜਾਵੇ, ਬਸ ਇਹ ਵਾਹਿਗੁਰੂ ਅੱਗੇ ਦਿਨ ਰਾਤ ਹੱਥ ਜੋੜਿਆ ਕਰ।
ਭੂਆ ਜੀ, ਆਸ ਹੁੰਦੀ ਭੈਣ ਭਰਾ ਤੇ। ਤੁਹਾਨੂੰ ਪਤਾ ਕੱਲੀ ਕੱਲੀ ਤੇ ਮੈਂ ਭੈਣ ਆ, ਨਾ ਕੋਈ ਸਾਡਾ ਹੋਰ ਵੀਰ ਆ ਜਿਹੜੀ ਉਹਨਾਂ ਨੇ ਮਦਦ ਮੰਗ ਲੈਣੀ। ਤੇ ਸਹੁਰੇ ਵੀਰ ਦੇ ਉਹ ਵੀ ਓਨੇ ਕੁ ਹੀ ਆ, ਨਹੀਂ ਮਦਦ ਕਰ ਸਕਦੇ। ਪਰ ਇਹਨਾਂ ਨੇ ਉਹ ਵੀ ਨਾ ਕਰ ਦਿੱਤੀ। ਜੇ ਕਰ ਦਿੰਦੇ ਮਦਦ ਤੇ ਵੀਰ ਨੇ ਵੀ ਖੁਸ਼ ਹੋ ਜਾਣਾ ਸੀ ਤੇ ਮੈਂ ਵੀ ਖੁਸ਼ ਹੋ ਜਾਣਾ ਸੀ। ਚੱਲ ਭੈਣ ਵੀ ਕਿਤੇ ਵੀਰ ਦੇ ਕੰਮ ਆਈ। ਪਰ ਕਿੱਥੇ, ਚਲੋ ਕਰਮਾਂ 'ਚ ਹੋਏਗਾ ਨਾ ਤੇ ਮੇਰਾ ਵੀਰ ਆਪੇ ਬਾਹਰ ਚਲ ਜਾਏਗਾ।
ਸਹੀ ਕਹਿੰਦੀ ਸੀ ਮਾਂ, ਬਚਪਨ 'ਚ ਵਿਚਾਰੀ ਦੇ ਮਾਂ ਪਿਓ ਤੁਰ ਗਏ ਤੇ ਹੁਣ ਇੱਕ ਭਰਾ ਭਰਜਾਈ ਆ ਨਾ, ਤੇ ਚੱਲ ਭਰਾ ਵੀ ਵਿਚਾਰਾ ਜੇ ਚੰਗਾ ਕਮਾਏਗਾ, ਬਾਹਰ ਚਲਾ ਜਾਏਗਾ ਤੇ ਚਲੋ ਉਹਦੇ ਵੀ ਬੱਚੇ ਦੀ ਪੜ੍ਹਾਈ ਆ, ਕਿੰਨਾ ਖਰਚਾ ਵਾ, ਤੇ ਭੈਣਾਂ ਨੂੰ ਖੁਸ਼ੀ ਹੁੰਦੀ ਆ। ਜੇ ਇੰਨੇ ਜੋਗਾ ਉਹ ਆਪ ਹੁੰਦਾ ਤੇ ਕਿਉਂ ਕਹਿੰਦਾ ਭੈਣ ਨੂੰ, ਕਿਉਂ ਤਰਲੇ ਕਰਦਾ ਵਿਚਾਰਾ। ਪਰ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਮਾੜੇ ਬੰਦੇ ਦਾ ਵੀ ਹੁੰਦਾ ਵਾ, ਪਰਮਾਤਮਾ ਆਪੇ ਉਹਦੀ ਵੀ ਸੁਣੇਗਾ, ਚਲਾ ਜਾਏਗਾ ਉਹ ਵੀ ਬਾਹਰ ਤੇ ਭੈਣ ਨੂੰ ਆਪੇ ਖੁਸ਼ੀ ਹੋਏਗੀ। ਜੇ ਇਹਨਾਂ ਨੇ ਕਿਸੇ ਦੀ ਨਹੀਂ ਮਦਦ ਕੀਤੀ ਤੇ ਫਿਰ ਕੀ ਹੋ ਗਿਆ? ਇਹ ਸਮਝਦੇ ਆ ਵੀ ਅਸੀਂ ਨਾ ਮਦਦ ਕਰਾਂਗੇ ਤੇ ਜਾਏਗਾ ਪਤਾ ਨਹੀਂ ਬਾਹਰ, ਜੇ ਅਸੀਂ ਨਾ ਕਰਾਂਗੇ ਤੇ ਉਹ ਇੱਥੇ ਹੀ ਰਹਿ ਜਾਏਗਾ। ਪਰ ਨਹੀਂ, ਇਹ ਇਹਨਾਂ ਦੇ ਮਨ ਦੀ ਗਲਤ ਫਹਿਮੀ ਆ। ਕੋਈ ਗੱਲ ਨਹੀਂ, ਜਿਸ ਦਿਨ ਉਹ ਜਾਏਗਾ ਨਾ, ਉਸ ਦਿਨ ਇਹਨਾਂ ਦੀਆਂ ਅੱਖਾਂ ਖੁੱਲਣਗੀਆਂ, ਫੇਰ ਲੱਗੇਗਾ ਇਹਨਾਂ ਨੂੰ ਪਤਾ ਕਿ ਵਾਕਈ ਪਰਮਾਤਮਾ ਬੈਠਾ ਮਾੜੇ ਬੰਦੇ ਦੀ ਵੀ ਸੁਣਨ ਵਾਲਾ।
ਇਹ ਤੌਲੀਆ ਗਿੱਲਾ ਏ, ਇਹਨੂੰ ਮੈਂ ਸੁੱਕਣੇ ਪਾਵਾਂ। ਚੱਲ ਤੌਲੀਆ ਪੈ ਗਿਆ। ਭੁੱਖ ਲੱਗੀ ਏ, ਕੀ ਕਰਾਂ? ਕੋਈ ਚੀਜ਼ ਘਰ ਨਹੀਂ ਹੈਗੀ, ਕੀ ਕਰਾਂ? ਚਲੋ ਵੇਖਦੀ ਆਂ, ਕੋਈ ਮੁੰਡਾ ਜਾਂ ਕੁੜੀ ਵੇਖਨੀ ਆਂ, ਕੋਈ ਚਾਹ ਪਾਣੀ ਪੀਨੀ ਤੇ ਨਾਲੇ ਬ੍ਰੈਡ ਮੰਗਾਨੀ ਆਂ। ਭੁੱਖ ਤੇ ਬੜੀ ਲੱਗੀ ਹੋਈ ਏ।
ਲੈ, ਮੈਂ ਤੁਰ ਪਈ ਆਂ, ਪੈਸੇ ਤੇ ਲਏ ਨਹੀਂ। ਲੈ ਮੈਂ ਉੱਥੋਂ ਪੈਸੇ ਲੈ ਕੇ ਆਵਾਂ। ਦਿਮਾਗ ਹੀ ਖਰਾਬ ਹੋਇਆ ਪਿਆ। ਲੈ ਮੱਤ ਹੀ ਮਾਰੀ ਪਈ ਹੈ। ਆ ਪਏ ਨੇ 50 ਰੁਪਈਏ। ਚੱਲ ਮੈਂ ਕੁੜੀ ਕੋਈ ਵੇਖਾਂ, ਕੋਈ ਮੁੰਡਾ ਵੇਖਾਂ, ਬ੍ਰੈਡ ਮੰਗਾਵਾਂ। ਲੈ ਕੋਈ ਇੱਥੇ ਬੱਚਾ ਨਹੀਂ ਲੱਭਦਾ ਪਿਆ, ਕੀ ਕਰਾਂ? ਵੇਖਦੀ ਹਾਂ ਇੱਥੇ ਬਾਹਰ ਆ ਕੇ। ਇੱਧਰ ਵੀ ਨਹੀਂ ਕੋਈ ਬੱਚਾ। ਆਹ ਕੁੜੀ ਆਉਂਦੀ ਪਈ ਹੈ। ਕੁੜੀਏ, ਇੱਕ ਮਿੰਟ ਠਹਿਰੀ, ਠਹਿਰੀ। ਪੁੱਤ, ਮੇਰੇ ਕੋਲ ਜਾਇਆ ਨਹੀਂ ਜਾਂਦਾ, ਮੈਨੂੰ ਇੱਕ ਬ੍ਰੈਡ ਲਿਆ ਦੇ ਮੇਰੀ ਧੀ।
ਆਂਟੀ, ਮੈਂ ਤੇ ਟਿਊਸ਼ਨ ਜਾਣਾ, ਅੱਗੇ ਲੇਟ ਹੁੰਦੀ।
ਨਹੀਂ, ਕੋਈ ਗੱਲ ਨਹੀਂ ਪੁੱਤ, ਫਿਰ ਵੇਖ ਲੈ, ਮੇਰੇ ਕੋਲ ਨਹੀਂ, ਮੈਂ ਕਿਹਨੂੰ ਕਵਾਂ ਦੱਸ?
ਲੇਟ ਹੁੰਦੀ ਜਾਂਦੀ।
ਚੱਲ ਤੇਰੀ ਮਰਜ਼ੀ। ਅੱਜ ਕੱਲ੍ਹ ਦੇ ਬੱਚੇ ਹੀ ਬੜੇ ਆਕੜੇ ਹੋਏ ਨੇ, ਕਿਸੇ ਦੇ ਆਖੇ ਨਹੀਂ ਲੱਗਦੇ। ਮਗਰੋਂ ਲਵੋ, ਨਹੀਂ ਆਉਣਾ ਤੇ ਮੈਂ ਹੋਰ ਕਿਸੇ ਨੂੰ ਕਹਿ ਦੇਣੀ ਆ। ਆਹ ਤੇ ਮੇਰੀ ਧੀ ਤੁਰੀ ਆਉਂਦੀ ਪਈ, ਅੰਜੂ।
ਮੰਮੀ, ਮੈਂ ਹੀ ਆ।
ਤੂੰ ਹੀ ਹੈ? ਮੈਨੂੰ ਪਛਾਣ ਨਹੀਂ ਆਈ ਪੁੱਤ, ਕੀ ਹਾਲ ਹੈ?
ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਹੈ?
ਬਸ ਵਧੀਆ।
ਆ ਜਾਓ ਅੰਦਰ, ਇੱਥੇ ਗੱਲ।
ਹਾਂਜੀ, ਅੰਦਰ ਚਲੋ।
ਆ ਜਾਓ।
ਸਾਰੀਆਂ ਗੱਲਾਂ ਇੱਥੇ ਥੋੜੀ ਕਰੀ ਜਾਣੀਆਂ ਆ। ਚਲੋ ਅੰਦਰ ਬਹਿੰਦੇ ਆ।
ਅੰਜੂ, ਤੂੰ ਐਰਕੀ ਬੜੀ ਛੇਤੀ ਆ ਗਈ ਹੈ। ਅੱਗੇ ਤੇ 2-2, 3-3 ਮਹੀਨੇ ਬਾਅਦ ਆਨੀ ਹੈ। ਅੱਜ ਕੀ ਹੋ ਗਿਆ?
ਮੰਮੀ, ਮੈਂ ਰੋਜ਼ ਹੀ ਆਇਆ ਕਰਨਾ ਹੁਣ। ਮੈਂ ਜਿਸ ਦਿਨ ਦੀ ਤੁਹਾਨੂੰ ਉਦਣ ਮਿਲ ਕੇ ਨਹੀਂ ਗਈ, ਮੈਨੂੰ ਦੇਖਿਆ ਮੈਂ ਤੁਹਾਨੂੰ ਕਿ ਤੁਸੀਂ ਤਾਂ ਬ੍ਰੈਡ ਨਹੀਂ ਸਾਰਦੇ ਪਏ ਆ, ਮੇਰੇ ਦਿਲ ਨੂੰ ਕੁਛ ਹੁੰਦਾ ਆ। ਮੈਂ ਹੁਣ ਸਵੇਰੇ ਆ ਜਾਇਆ ਕਰਨਾ ਆ, ਬੱਚਿਆਂ ਦੇ ਟਿਫਨ ਬਣਾ ਕੇ, ਬੱਚਿਆਂ ਨੂੰ ਸਕੂਲ ਭੇਜ ਕੇ, ਤੇ ਮੈਂ ਸ਼ਾਮ ਨੂੰ ਵਾਪਸ ਜਾਇਆ ਕਰਨਾ ਆ।
ਅੰਜੂ ਪੁੱਤਰ।
ਹਾਂਜੀ।
ਰਿੰਕੂ ਦਾ ਕੀ ਕਰਨਾ? ਉਹ ਤੇ ਗਰਮ ਗਰਮ ਰੋਟੀ ਖਾਂਦਾ ਹੈ, ਉਹ ਕਿਵੇਂ ਖਾਏਗਾ, ਕਿੱਥੋਂ ਖਾਏਗਾ, ਮੈਨੂੰ ਤੂੰ ਦੱਸ ਪਹਿਲੋਂ।
ਮੰਮੀ, ਇੰਨੀ ਟੈਨਸ਼ਨ ਨਾ ਲਓ ਤੁਸੀਂ। ਤੁਹਾਨੂੰ ਪਤਾ ਹੀ ਉਹਨਾਂ ਦਾ, ਉਹ ਸਵੇਰੇ ਜਾਂਦੇ ਤਾਂ ਸ਼ਾਮੀ ਆਉਂਦੇ ਆ। ਸਵੇਰੇ ਮੈਂ ਉਹਨਾਂ ਦੀ ਫੁਲਕੇ ਬਣਾ ਆਉਂਦੀ ਆ, ਸਵੇਰੇ ਉਹ ਨਾਸ਼ਤਾ ਕਰਕੇ ਚੱਲ ਜਾਂਦੇ ਆ। ਸ਼ਾਮ ਨੂੰ ਜਦੋਂ ਉਹਨਾਂ ਨੇ ਆਣਾ ਆ, ਸ਼ਾਮ ਨੂੰ ਉਨੀ ਦੇਰ ਤੱਕ ਮੈਂ ਵਾਪਸ ਚੱਲ ਜਾਣਾ ਘਰ।
ਬੇਟੇ, ਮੈਨੂੰ ਤੇ ਫਿਕਰ ਲੱਗਾ ਹੁੰਦਾ ਨਾ ਕਿ ਉਹ ਕਿਵੇਂ ਕਰੇਗਾ। ਤੂੰ ਆ ਗਈ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਏਂਗੀ ਤੇ ਉਹਨਾਂ ਨੂੰ ਰੋਟੀ ਦਾ ਕੀ ਕਰਨਾ, ਮੈਨੂੰ ਤੂੰ ਦੱਸ।
ਨਹੀਂ ਨਹੀਂ ਮੰਮੀ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਤੁਹਾਡੇ ਮੈਨੂੰ ਲੱਗਦਾ ਪੈਰ ਸੌਂ ਜਾਂਦੇ ਨੇ ਬੈਠੇ ਬੈਠੇ। ਉੱਪਰ ਹੋ ਜਾਓ, ਉੱਪਰ ਹੋ ਕੇ ਬਹਿੰਦੇ ਆ ਆਪਾਂ।
ਹੋਰ ਸਾਰੇ ਪਰਿਵਾਰ ਠੀਕ ਠਾਕ ਨੇ?
ਮੰਮੀ ਜੀ, ਭਾਬੀ ਦਾ ਫੋਨ ਨਹੀਂ ਆਇਆ ਕੋਈ?
ਨਾ।
ਨਹੀਂ ਕੀਤਾ ਨਹੀਂ ਤੁਸੀਂ, ਪੁੱਛਿਆ ਨਹੀਂ ਆਣਾ ਤੇ ਨਹੀਂ ਆਣਾ?
ਕੀਤਾ ਸੀ, ਉਹ ਜਵਾਬ ਹੀ ਨਹੀਂ ਕੋਈ ਦਿੰਦੀ, ਨਾ ਹਾਂ ਨਾ ਨਾ ਦਾ ਜਵਾਬ ਦਿੰਦੀ।
ਦੇਖਿਆ ਫਿਰ, ਗਲਤ ਗੱਲ ਆ ਨਾ। ਉਸ ਦਿਨ ਤੁਸੀਂ ਵੀ ਗਏ, ਤੁਹਾਡੇ ਨਾਲ ਵੀ ਨਹੀਂ ਆਈ, ਮੈਂ ਵੀ ਗਈ, ਮੇਰੇ ਨਾਲ ਵੀ ਨਹੀਂ ਆਈ। ਤੇ ਮੈਂ ਤਾਂ ਉਸ ਦਿਨ ਦੇਖਿਆ ਬਹਾਨਾ ਲਾ ਕੇ ਬੈਠੀ, ਚੰਗੀ ਭਲੀ ਆ ਹੁਣ ਉਹ।
ਮੰਮੀ, ਕੀ ਗੱਲ, ਪੈਸੇ ਫੜੇ ਹੱਥ 'ਚ?
ਪੁੱਤਰ, ਮੈਂ ਪੈਸੇ ਫੜੇ, ਮੈਂ ਬ੍ਰੈਡ ਲੈਣ ਵਾਸਤੇ ਭੇਜਿਆ ਸੀ ਕਿਸੇ ਨੂੰ, ਉਹ ਕੋਈ ਆਖੇ ਨਹੀਂ ਲੱਗਦਾ। ਅੱਜ ਕੱਲ੍ਹ ਦੇ ਬੱਚੇ, ਜ਼ਮਾਨਾ ਇਹੋ ਜਿਹਾ, ਆਖੇ ਮਾਸਾ ਨਹੀਂ ਲੱਗਦੇ।
ਤੁਸੀਂ ਕੁਛ ਨਹੀਂ ਖਾਧਾ ਸਵੇਰ ਦਾ?
ਨਾ, ਮੈਂ ਸਵੇਰ ਦਾ ਕੁਛ ਨਹੀਂ ਖਾਧਾ ਵੇ, ਮੇਰੇ ਕੋਲ ਪੈਸੇ ਪਏ ਨੇ, ਬ੍ਰੈਡ ਮੰਗਵਾਈ ਏ, ਹੁਣ ਕੋਈ ਆਖੇ ਨਹੀਂ ਲੱਗਦਾ।
ਭਾਬੀ ਲਈ ਚੰਗੀ ਗੱਲ ਥੋੜੀ ਇਹ। ਤੁਸੀਂ ਭੁੱਖੇ ਬੈਠੇ ਤੇ ਉਹ ਬਹਾਨਾ ਲਾ ਕੇ ਉੱਥੇ ਬੈਠੀ ਆ।
ਬਸ ਉਹ ਮਾਂ ਦੇ ਨਾਲ ਟੌਰ ਨਾਲ ਬੈਠੀ ਏ, ਉਹਨੂੰ ਕੋਈ ਸੱਸ ਦਾ ਕੋਈ ਫਿਕਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਘਰ ਦਾ ਨਹੀਂ ਫਿਕਰ।
ਮੰਮੀ ਜੀ, ਕੱਲ੍ਹ ਨਾ ਵੀਰ ਨਾਲ ਮੇਰੀ ਗੱਲ ਹੋਈ ਸੀ। ਜਦੋਂ ਮੈਂ ਮਨਮੀਤ ਬਾਰੇ ਵੀਰ ਨੂੰ ਸਾਰੀਆਂ ਗੱਲਾਂ ਦੱਸੀਆਂ ਨਾ, ਵੀਰ ਤਾਂ ਹੈਰਾਨ ਹੋ ਗਿਆ ਕਿ ਮਨਮੀਤ ਇੰਜ ਕਰਦੀ ਮੇਰੀ ਮੰਮੀ ਨਾਲ। ਵੀਰ ਕਹਿੰਦਾ ਮੈਂ ਤਾਂ ਬਾਹਰ ਤੇ ਕਮਾਈ ਕਰਨ ਆਇਆ ਆ, ਦੇਖਣਾ ਤੇ ਉਹਨੇ ਆ, ਧਿਆਨ ਤੇ ਉਹਨੇ ਰੱਖਣਾ ਮੇਰੀ ਮੰਮੀ ਦਾ, ਤੇ ਉਹ ਜਾ ਕੇ ਪੇਕੇ ਬੈਠੀ ਆ।
ਧੀਏ, ਮੈਨੂੰ ਤਾਂ ਫੋਨ ਮੁੰਡਾ ਕਰਦਾ ਨਹੀਂ, ਮੈਂ ਦੱਸ ਕੀ ਕਰਾਂ? ਕਦੀ ਨਹੀਂ ਫੋਨ ਕੀਤਾ, ਕਦੀ ਵੀ ਫੋਨ ਕੀਤਾ ਹੋਵੇ। ਤੂੰ ਉਹਨੂੰ ਭਰਾ ਆਪਣੇ ਨੂੰ ਸਮਝਾਈਂ ਕਿ ਮੰਮੀ ਨੂੰ ਵੀ ਤਾਂ ਫੋਨ ਕਰਿਆ ਕਰ।
ਕੋਈ ਗੱਲ ਨਹੀਂ ਮੰਮੀ, ਮੈਂ ਕਹੂੰਗੀ ਉਹਨੂੰ। ਮਨਮੀਤ ਨੂੰ ਫੋਨ ਕਰਦਾ, ਤੁਹਾਨੂੰ ਕਿਉਂ ਨਹੀਂ ਕਰਦਾ? ਮੈਂ ਆਪੇ ਸਮਝਾਉਂਗੀ ਉਹਨੂੰ।
ਪਤਾ ਨਹੀਂ, ਮੇਰੇ ਨਾਲ ਤੇ ਕੋਈ ਗੱਲ ਹੀ ਨਹੀਂ ਕਰਦਾ, ਆਪਣੀ ਜਨਾਨੀ ਨਾਲ ਗੱਲਾਂ ਕਰਦਾ ਰਹਿੰਦਾ, ਕਰਦਾ ਹੀ ਰਹਿੰਦਾ। ਮੈਨੂੰ ਤਾਂ ਕੋਈ ਗੱਲ ਸਮਝ ਹੀ ਨਹੀਂ ਲੱਗਦੀ ਕੀ ਇਹਨੇ ਉਂਗਲੀ ਚੁੱਕਣਾ ਦਿੱਤੀ ਹੋਈ, ਕੀ ਨਹੀਂ ਗੱਲ।
ਉਹਨੂੰ ਪਤਾ ਨਹੀਂ ਸੀ ਨਾ ਹਜੇ ਮਨਮੀਤ ਬਾਰੇ, ਮੈਂ ਸਾਰੀਆਂ ਗੱਲਾਂ ਦੱਸੀਆਂ ਨਾ ਉਹਨੂੰ, ਹੁਣ ਆਪੇ ਉਹਨੂੰ ਪਤਾ ਲੱਗ ਗਿਆ, ਆਪੇ ਹੁਣ ਤੁਹਾਨੂੰ ਫੋਨ ਕਰਿਆ ਕਰੂਗਾ।
ਧੀਏ, ਅੱਜ ਕੱਲ੍ਹ ਤੇ ਜਨਾਨੀਆਂ ਦੇ ਆਖੇ ਲੱਗਦੇ ਬੰਦੇ, ਮਾਵਾਂ ਦੇ ਕਿੱਥੇ ਆਖੇ ਲੱਗਦੇ ਨੇ?
ਮੰਮੀ ਜੀ, ਕਿਉਂ ਜਨਾਨੀਆਂ ਦੇ ਮਗਰ ਲੱਗਦਾ ਵੀਰ ਮੇਰਾ? ਮੈਂ ਆਪੇ ਉਹਨੂੰ ਸਮਝਾਵਾਂਗੀ, ਮੇਰੇ ਆਖੇ ਲੱਗੇਗਾ। ਬਚਪਨ ਜਦ ਮੇਰੇ ਨਾਲ ਖੇਡਦਾ ਰਿਹਾ, ਮੇਰੇ ਨਾਲ ਡਰਦਾ ਰਿਹਾ ਮੇਰੇ ਕੋਲ, ਜੇ ਮੇਰੇ ਆਖੇ ਨਹੀਂ ਨਾ ਲੱਗੇਗਾ ਤੇ ਮੈਂ ਆਪਣੇ ਇਹਦੇ ਜੀਜੇ ਨਾਲ ਗੱਲ ਕਰਾਉਂਗੀ, ਦੇਖੀਂ ਜੀਜਾ ਇਹਦਾ ਫਿਰ ਇਹਨੂੰ ਠੀਕ ਕਰਦਾ।
ਕਰੇ ਫਿਰ ਚੰਗੀ ਗੱਲ ਏ ਨਾ।
ਬਾਕੀ ਮੰਮੀ, ਤੁਸੀਂ ਦੱਸੋ, ਸਵੇਰ ਦਾ ਖਾਧਾ ਕੀ ਆ?
ਬੇਟੇ, ਮੈਂ ਕੁਛ ਨਹੀਂ ਖਾਧਾ।
ਕੀ ਬਣਾਵਾਂ ਤੁਹਾਡੇ ਵਾਸਤੇ ਹੁਣ, ਕੀ ਖਾਣਾ ਤੁਸੀਂ?
ਚੱਲ ਪੁੱਤ, ਤੂੰ ਮੂੰਗੀ ਮਸਰਾਂ ਦੀ ਦਾਲ ਬਣਾ ਲੈ, ਇੱਕ ਨਿੱਕਾ ਜਿੰਨਾ ਫੁਲਕਾ ਲਾ ਲੈ। ਮੈਂ ਤਾਂ ਸਵੇਰ ਦੀਆਂ ਸਫਾਈਆਂ ਵੀ ਨਹੀਂ ਕੀਤੀਆਂ, ਮੇਰੇ ਕੋਲ ਉੱਠਿਆ ਹੀ ਨਹੀਂ ਗਿਆ।
ਲੈ ਮੰਮੀ।
ਆਹ ਲੱਤ ਬਾਂਹ ਮੇਰੀ ਸਾਰੀ ਪੀੜ ਹੋਣ ਡਈ ਏ।
ਲੈ ਮੰਮੀ, ਦਾਲ, ਰੋਜ਼ ਹੀ ਮੂੰਗੀ ਮਸਰਾਂ ਦੀ ਦਾਲ? ਅੱਜ ਮੈਂ ਆਈ ਆ, ਤੁਸੀਂ ਮੈਨੂੰ ਦੱਸੋ ਕੀ ਖਾਣਾ ਆ। ਆਂਦਾ ਨਾ ਭਾਈ ਬਾਹਰ, ਜਾਂ ਮਟਰ ਲੈਂਦੇ ਆ ਤੇ ਜਾਂ ਗੋਭੀ ਦੀ ਸਬਜ਼ੀ ਮੈਂ ਤੁਹਾਨੂੰ ਬਣਾ ਕੇ ਦਿੰਦੀ ਆ।
ਪੁੱਤ, ਜੋ ਤੇਰਾ ਦਿਲ ਕਰਦਾ ਤੂੰ ਖਾ ਲੈ, ਕੋਈ ਗੱਲ ਨਹੀਂ, ਜਿਹੜੀ ਤੇਰੀ ਜੀ ਕਰਦਾ, ਪਨੀਰ ਕਰਦਾ, ਜੋ ਚੀਜ਼ ਕਰਦੀ ਤੇਰੀ ਤੂੰ ਬਣਾ ਕੇ ਖਾ ਲੈ, ਨਾਲੇ ਮੈਨੂੰ ਵੀ ਖਵਾ।
ਚਲੋ ਠੀਕ ਹੈ, ਕੋਈ ਗੱਲ ਨਹੀਂ। ਉੱਠੋ ਫਿਰ, ਮੈਂ ਜਾਂਦੀ ਅੰਦਰ ਮੈਂ, ਤੁਸੀਂ ਬੈਠੋ, ਮੈਂ ਮਸਾਲਾ ਮਸੂਲਾ ਤਿਆਰ ਕਰਦੀ ਹਾਂ ਓਨੀ ਦੇਰ।
ਨਹੀਂ ਪੁੱਤ, ਪਹਿਲਾਂ ਮੈਨੂੰ ਕੱਪ ਚਾਹ ਦਾ ਬਣਾ ਦੇ, ਮੈਂ ਸਵੇਰ ਦੀ ਚਾਹ ਵੀ ਨਹੀਂ ਪੀਤੀ।
ਚਲੋ ਠੀਕ ਹੈ ਮੰਮੀ।
ਦੋ ਰਸ ਲਿਆ ਦੇ, ਨਾਲੇ ਚਾਹ ਪਿਆ ਦੇ।
ਚਲੋ ਠੀਕ ਹੈ, ਫਿਰ ਸਬਜ਼ੀ ਨੂੰ ਥੋੜਾ ਟਾਈਮ ਲੱਗ ਜਾਣਾ ਆ। ਮੈਂ ਤੁਹਾਡੇ ਲਈ ਪਹਿਲਾਂ ਬਣਾਉਂਦੀ ਚਾਹ ਤੇ ਨਾਲ ਮੈਂ ਉਹ ਰਸ ਫੜਾਉਂਦੀ ਆ ਤੁਹਾਨੂੰ, ਤੇ ਤੁਸੀਂ ਉਹ ਖਾਓ ਪਹਿਲਾਂ, ਠੀਕ ਹੈ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਾਜੀ ਰਹੋ।
ਸੱਚ ਮੰਮੀ, ਮੈਂ ਮਨਮੀਤ ਨੂੰ ਕਰਦੀ ਹਾਂ ਫੋਨ ਹੁਣੇ, ਦੇਖੀਂ ਕਿੱਦਾਂ ਨਹੀਂ ਆਂਦੀ। ਉਦਣ ਤੇ ਮੈਂ ਗਈ ਨਾ ਲੈਣ, ਉਹ ਨਾ ਤੁਹਾਡੇ ਆਖੇ ਲੱਗੀ ਨਾ ਮੇਰੇ ਆਖੇ ਲੱਗੀ ਆ। ਪਿਆਰ ਦੀ ਭਾਸ਼ਾ ਉਹਨੂੰ ਸਮਝ ਨਹੀਂ ਆਂਦੀ। ਹੁਣ ਮੈਂ ਉਹਨੂੰ ਗੁੱਸੇ ਨਾਲ ਫੋਨ ਕਰਦੀ ਆ, ਉਹਨੂੰ ਮੈਂ ਬੁਲਾਉਂਦੀ ਘਰੇ।